ਗੱਲਬਾਤ ਆਪਾਂ ਸਰਦਾਰ ਭੁਪਿੰਦਰ ਸਿੰਘ ਨਾਲ ਕਰਨ ਜਾ ਰਹੇ ਹਾਂ। ਸਰਦਾਰ ਭੁਪਿੰਦਰ ਸਿੰਘ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਦਾਰ ਭੁਪਿੰਦਰ ਸਿੰਘ ਜੀ, ਗੱਲਬਾਤ ਆਪਾਂ ਲਾਰੈਂਸ ਬਿਸ਼ਨੋਈ ਦੀ ਜਿਹੜੀ ਗੈਂਗਸ ਆ ਜਾਂ ਲਾਰੈਂਸ ਬਿਸ਼ਨੋਈ ਦੀ ਐਂਟੀਟੀ ਨੂੰ ਕੈਨੇਡਾ ਸਰਕਾਰ ਵੱਲੋਂ ਅੱਤਵਾਦੀ ਐਲਾਨਿਆ ਗਿਆ ਕੈਨੇਡਾ ਦੇ ਜਿਹੜੇ ਆਪਣੇ ਹਨ ਮਿਨਿਸਟਰ ਵੱਲੋਂ, ਅਤੇ ਇਹਦੀ ਖਬਰ ਦੁਨੀਆ ਭਰ ਵਿੱਚ ਲੱਗੀ ਆ, ਕੈਨੇਡਾ 'ਚ ਲੱਗੀ ਆ, ਵੀ ਵੱਡੀ ਖਬਰ ਆ। ਸੋ ਆਪਾਂ ਜਿਵੇਂ ਕੱਲ੍ਹ ਅੱਜ ਦੀ ਆਵਾਜ਼ ਦਾ ਇੱਕ ਛੋਟਾ ਜਿਹਾ ਫੰਕਸ਼ਨ ਸੀ ਜਿੱਥੇ ਸਾਰੀਆਂ ਪੰਥਕ ਧਿਰਾਂ, ਸਾਡਾ ਭਾਈਚਾਰਾ ਇਕੱਤਰ ਸੀ ਅਤੇ ਇੱਕ ਪੰਥਕ ਪਰਿਵਾਰ ਸੀ, ਆਪਾਂ ਉਹ ਵੀ ਬਣਾਇਆ। ਸੋ ਤੁਹਾਡਾ ਵੀ ਧੰਨਵਾਦ, ਤੁਸੀਂ ਵੀ ਪਹੁੰਚੇ, ਹੋਰ ਵੀ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਪਹੁੰਚੇ ਨੇ, ਆਪਣੇ ਪ੍ਰੋਗਰਾਮ ਸੀ ਅਤੇ ਇਹਦੇ ਲਈ ਵੀ ਅਸੀਂ ਫੇਰ ਦੁਬਾਰਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਆਪਣਾ IPTV channel, ਆਪਣਾ YouTube channel ਅਤੇ ਹੋਰ ਬਹੁਤ ਕੁਝ ਆਪਣਾ ਆ ਰਿਹਾ ਹੈ। ਇਸ ਤੋਂ ਬਿਨਾਂ ਆਪਾਂ ਐਪਸ ਵੀ ਆਪਣੀ ਬੜੀ ਛੇਤੀ ਆ ਰਹੇ ਨੇ ਅਤੇ ਰੰਬਲਸ ਅਤੇ ਬਿਨਾਂ ਟਿਕਟੋਕ, ਇੰਸਟਾਗ੍ਰਾਮ, ਫੇਸਬੁੱਕ, ਹਾਂਜੀ, ਵੈਬਸਾਈਟ ਵੀ ਅੱਜ ਦੀ ਆਵਾਜ਼ ਦਾ ਹੈ। ਸਰਦਾਰ ਭੁਪਿੰਦਰ ਸਿੰਘ ਜੀ, ਓਵਰਆਲ ਆਪਾਂ ਦੇਖਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਗੱਲਾਂ ਬਾਤਾਂ ਹੋ ਰਹੀਆਂ ਨੇ, ਲਾਰੈਂਸ ਬਿਸ਼ਨੋਈ ਉਹ ਇੱਕ ਜਥੇਬੰਦੀ ਹੈ, ਇੱਕ ਗੈਂਗਸਟਰ ਹੈ, ਜਿਸ ਬਾਰੇ ਕੈਨੇਡਾ ਦੀ RCMP ਨੇ, ਕੈਨੇਡਾ ਦੇ ਜਿਹੜੇ ਵਿਦੇਸ਼ ਮੰਤਰੀ ਨੇ, ਕੈਨੇਡਾ ਦੀ ਮੋਸਟ ਰੀਸੈਂਟਲੀ ਕੈਨੇਡਾ ਦੇ ਸਿਕਿਉਰਿਟੀ ਐਡਵਾਈਜ਼ਰ ਇੰਡੀਆ ਜਾ ਕੇ ਆਉਂਦੇ ਨੇ, ਉਹ ਇਸ਼ੂ ਆਪਾਂ ਦੇਖਿਆ ਅਤੇ ਆਖਰ ਇਹਨਾਂ ਨੇ ਐਲਾਨ ਦਿੱਤਾ ਅਤੇ ਇਸ ਦੀ ਮੰਗ ਕੰਸਰਵੇਟਿਵ ਪਾਰਟੀ ਵੱਲੋਂ ਵੀ ਹੋ ਰਹੀ ਸੀਗੀ, BC ਦੇ ਪ੍ਰੀਮੀਅਰ ਵੱਲੋਂ ਵੀ, ਅਲਬਰਟਾ ਦੇ ਪ੍ਰੀਮੀਅਰ ਵੱਲੋਂ ਵੀ, ਸਿੱਖਾਂ ਵੱਲੋਂ ਵੀ ਹੋ ਰਹੀ ਸੀ ਅਤੇ ਇਹਦੀ ਮੰਗ ਬਰੈਂਪਟਨ ਦੇ ਮੇਅਰ ਵੱਲੋਂ ਵੀ ਹੋ ਰਹੀ ਸੀ। ਇਹ ਸਾਰੇ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਇਹਦਾ ਕੀ ਫਾਇਦਾ ਹੋਏਗਾ ਅਤੇ ਇਹਦਾ ਕੀ ਨੁਕਸਾਨ ਹੋਏਗਾ? ਕੀ ਆਹ ਜਿਹੜਾ ਆਪਣੇ ਐਕਸਟੋਰਸ਼ਨ ਕਾਲਜ਼ ਨੇ ਇਹ ਘਟਣਗੀਆਂ ਜਾਂ ਜਿਹੜਾ ਸਿੱਖ ਐਕਟਿਵਿਸਟ ਨੇ, ਖਾਲਿਸਤਾਨੀ ਨੇ, ਉਹਨਾਂ ਨੂੰ ਧਮਕੀਆਂ ਜਾਂ ਉਹਨਾਂ 'ਤੇ ਹਮਲੇ ਘਟਣਗੇ ਜਾਂ ਵਧਣਗੇ ਜਾਂ ਕੋਈ ਹੋਰ ਰੂਪ ਲੈ ਲਿਆ ਜਾਵੇਗਾ? ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜੀ ਬਿਲਕੁਲ, ਜੇ ਆਪਾਂ ਇਹਨੂੰ ਪੂਰੇ ਧਿਆਨ ਨਾਲ ਦੇਖਣਾ ਹੋਵੇ ਤਾਂ ਦੋ ਪੱਖ ਬਣਦੇ ਨੇ। ਇੱਕ ਤੇ ਜਿਹੜਾ RCMP ਨੇ ਭਾਜੀ ਗੱਲ ਕੀਤੀ ਜਿਹੜੀ 14 ਅਕਤੂਬਰ ਨੂੰ, ਔਰ ਉਸ ਤੋਂ ਪਹਿਲਾਂ ਜਦੋਂ ਵਾਲ ਸਟਰੀਟ ਜਰਨਲ ਨੇ, ਵਾਸ਼ਿੰਗਟਨ ਪੋਸਟ ਨੇ ਇਹ ਕਿਹਾ ਸੀਗਾ ਵੀ ਜਿਹੜਾ ਨਿੱਜਰ ਦਾ ਕਤਲ ਆ ਜਾਂ ਗੁਰਪਤਵੰਤ ਸਿੰਘ ਦਾ ਜਿਹੜਾ ਅਟੈਂਪਟਡ ਮਰਡਰ ਆ, ਉਹ ਇੰਡੀਆ ਦੀ ਰਿਸਰਚ ਐਂਡ ਐਨਾਲਿਸਿਸ ਵੱਲੋਂ ਕੀਤਾ ਗਿਆ, ਐਫਰੈਂਟ ਉਹਨਾਂ ਨੇ ਯੂਜ਼ ਕੀਤਾ ਕੋਈ ਹੋਰ। ਸੋ ਇਹ ਤਾਂ ਬੜੇ ਵੱਡੇ ਪੱਧਰ ਤੇ, ਕਿਉਂਕਿ ਜੇ ਇਹ ਝੂਠ ਹੁੰਦਾ ਤਾਂ ਇੰਡੀਆ ਨੂੰ ਉਹਨਾਂ ਅਖਬਾਰਾਂ ਨੂੰ ਸੂ ਕਰਨਾ ਚਾਹੀਦਾ ਸੀ, ਉਹਨਾਂ ਦੇ ਆਰਟੀਕਲ ਹਾਲੇ ਵੀ ਵੈਬਸਾਈਟ ਤੇ ਪਏ ਨੇ। ਈਵਨ ਕੈਨੇਡਾ ਦੀ CBC ਨੇ ਤਾਂ ਇੱਥੇ ਤੱਕ ਕਹਿਤਾ ਕਿ ਜਿਹੜਾ ਸਿੱਧੂ ਮੂਸੇਵਾਲਾ ਆ, ਉਹਦਾ ਜਿਹੜਾ ਕਤਲ ਆ ਉਹ ਕੀਤਾ ਗਿਆ ਬਰੈਂਪਟਨ ਦੇ ਵਿੱਚ, ਉਹ ਬਰੈਂਪਟਨ ਦਾ ਵਸਨੀਕ ਸੀ ਸੌਰੀ, ਤੇ ਉਹਦਾ ਭਾਰਤ ਵਿੱਚ ਕਤਲ ਕੀਤਾ ਗਿਆ। ਉਹ ਲੈਂਡਡ ਕੈਨੇਡਾ ਦਾ ਇਮੀਗ੍ਰੈਂਟ ਸੀ, ਉਹ ਵੀ ਉਦੋਂ ਵੀ ਬਿਸ਼ਨੋਈ ਨੇ ਹੀ ਜ਼ਿੰਮੇਵਾਰੀ ਲਈ ਸੀ। ਸੋ ਇਹ ਤੇ ਮਤਲਬ ਜਿਹੜਾ ਕੈਨੇਡਾ ਵੱਲੋਂ ਇਹ ਅਨਾਉਂਸ ਕਰਨਾ ਇੱਕ ਤਰੀਕੇ ਦੇ ਨਾਲ ਜਿੰਨੀਆਂ ਵੀ ਐਂਟੀਟੀਜ਼ ਉਹਦੇ ਨਾਲ ਲਿੰਕਡ ਨੇ, ਜਿਹਦੇ ਵਿੱਚ ਜੇ ਇੰਡੀਆ ਦੀ ਇੰਟੈਲੀਜੈਂਸ ਵੀ ਲਿੰਕਡ ਹੁੰਦੀ ਆ, ਜਿਸ ਤਰ੍ਹਾਂ ਦੇ ਨਾਲ ਨਿਊਯਾਰਕ ਦੀ ਟਰਾਇਲ ਵਿੱਚ ਬਿਲਕੁਲ ਸਪਸ਼ਟ ਹੋ ਰਿਹਾ ਵੀ ਰਾਅ ਦਾ ਏਜੰਟ ਜਿਹੜਾ ਉਹਦੇ ਨਾਲ ਲਿੰਕਡ ਆ, ਤੇ ਫਿਰ ਤਾਂ ਜਿਹੜਾ ਰਿਸਰਚ ਐਂਡ ਐਨਾਲਿਸਿਸ ਵਿੰਗ ਆ ਉਹਨੇ ਇੱਕ ਪ੍ਰੋਕਸੀ ਲੜਾਈ ਜਿੱਦਾਂ ਅਫਗਾਨਿਸਤਾਨ ਵਿੱਚ ਅਮਰੀਕਾ ਨੇ ਲੜੀ ਸੀ, ਕੈਨੇਡਾ ਵਿੱਚ ਲੜੀ ਆ, ਔਰ ਉਹਦੇ ਲਈ ਉਹਨਾਂ ਨੇ ਕੋਈ ਗਰੁੱਪ ਜਿਹੜਾ ਆਪਣਾ ਬਣਾਇਆ ਇੱਥੇ ਤੇ ਉਹਨੂੰ ਉੱਥੋਂ ਲਿਆਂਦਾ, ਉਹਨਾਂ ਨੂੰ ਉੱਥੇ ਉਹਨਾਂ ਦੇ ਰਿਕਾਰਡ ਕਲੀਨ ਕਰਾਏ, ਉਹਨਾਂ ਦੇ ਕੰਮ ਕਰਵਾਏ, ਉਹਨਾਂ ਦੇ ਕ੍ਰਾਈਮ ਦੇ ਕੇਸਿਸ ਵਾਪਸ ਕਰਵਾਏ, ਜਿਹੜੇ ਕ੍ਰਿਮੀਨਲ ਸੀ ਉਹਨਾਂ ਨੂੰ ਕਲੀਨ ਰਿਕਾਰਡ ਦੇ ਕੇ ਜਿਹੜਾ ਇੱਥੇ ਵੀਜ਼ੇ ਲਵਾਏ ਤੇ ਕੈਨੇਡਾ ਦੀ ਧਰਤੀ ਉੱਪਰ ਉਹਨਾਂ ਨੇ one step below act of war ਕੀਤਾ। ਜਾਂ ਦੂਸਰਾ ਪੱਖ ਜਿਹੜੇ ਇਸ ਵੇਲੇ ਸਿੱਖਸ ਫॉਰ ਜਸਟਿਸ ਨੇ ਅੱਜ ਕੀਤਾ ਆ, ਉਹ ਇਹ ਆ ਕਿ ਮਿਸਟਰ ਕਾਰਨੀ ਜਿਹੜੇ ਆ ਉਹ ਭਾਰਤ ਨਾਲ ਚੰਗੇ ਸੰਬੰਧ ਬਣਾਉਣ ਦੇ ਲਈ ਇਹਨੂੰ ਟੈਰਰਿਸਟ ਗਰੁੱਪ ਐਲਾਨ ਕੇ ਰਾਅ ਨੂੰ ਬਰੀ ਕਰ ਰਹੇ, ਇਹ ਉਹਨਾਂ ਦਾ ਪੱਖ ਆ। ਸੋ ਮੈਂ ਸਮਝਦਾ ਕਿ ਹਮੇਸ਼ਾ ਜਿੰਨੀ ਵਾਰੀ ਵੀ ਉਹਨਾਂ ਦਾ ਜਿੰਨੇ ਵੀ ਉਹਨਾਂ ਨੇ ਸਟੈਂਡ ਲਏ ਆ ਅੱਜ ਤੱਕ, ਉਹ ਬਿਲਕੁਲ ਬਾਅਦ 'ਚ ਸਹੀ ਸਾਬਤ ਹੋਇਆ। ਸੋ ਉਸ ਹਿਸਾਬ ਨਾਲ ਮੈਂ ਸਮਝਦਾ ਵੀ ਇਹਦੇ ਤੇ ਵੀ ਧਿਆਨ ਦੇਣ ਦੀ ਲੋੜ ਆ ਕਿ ਉਹ ਇਹ ਕਹਿ ਰਹੇ ਆ ਕਿ ਉਹ ਰਾਅ ਨੂੰ ਬਰੀ ਕਰਕੇ ਇੰਡੀਅਨ ਸਟੇਟ ਨੂੰ ਰੋਗ ਐਲੀਮੈਂਟ ਇੱਦਾਂ ਦੀਆਂ ਗੱਲਾਂ ਕਰਕੇ ਇੱਕ ਟੈਰਰਿਸਟ ਆਰਗੇਨਾਈਜੇਸ਼ਨ, ਫਿਰ ਉਹਦੀ ਪੋਲੀਟੀਕਲ ਫਿਲਾਸਫੀ ਕੀ ਆ ਉਸ ਆਰਗੇਨਾਈਜੇਸ਼ਨ ਦੀ?
ਹੂੰ ਹੂੰ
ਜੇ ਉਹ ਕ੍ਰਿਮੀਨਲ ਆ, ਜੇ ਉਹ ਟੈਰਰਿਸਟ ਆ, ਕੀ ਉਹ ਲਿਬਰੇਸ਼ਨ ਮੂਵਮੈਂਟ ਆ, ਕੀ ਉਹਦੇ ਫੰਡ ਦੇ ਸੋਰਸਸ ਕੀ ਆ, ਉਹ ਬੰਦਾ ਜੇਲ੍ਹ 'ਚ ਆ, ਫਿਰ ਜਿਹੜਾ ਨਿਊਯਾਰਕ ਦੀ ਟਰਾਇਲ ਹੋ ਰਹੀ ਆ ਉਹਦੇ ਵਿੱਚ ਜਿਹੜਾ ਐਵੀਡੈਂਸ ਆ ਰਿਹਾ ਵੀ ਉਹ ਸਾਰੀ ਚੀਜ਼, ਫਿਰ ਜਿਹੜਾ ਕੁਤਰਾ ਦਾ ਲੈਟਰ ਸੀਗਾ ਜਿਹੜਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦਾ ਉਸ ਵੇਲੇ ਕੈਬਨਿਟ ਰੈਂਕ ਦਾ ਮੰਤਰੀ ਸੀ, ਉਹਦੇ ਵੱਲੋਂ ਜਿਹੜੇ ਡਾਇਰੈਕਟਿਵ ਦਿੱਤੇ ਗਏ ਕਿ ਜਿਹੜੀ ਕੋਆਰਡੀਨੇਟ ਕਰੇ ਅਸੈਸੀਨੇਸ਼ਨਸ ਨੂੰ, ਜਿਹੜੀ ਆ ਕੌਂਸਲੇਟਸ ਆ ਸਾਰੇ ਜਿਹੜੀਆਂ ਆਪਣੇ ਨਾਰਥ ਅਮਰੀਕਾ ਦੇ ਵਿੱਚ ਜਾਂ ਵੈਸਟ ਵਿੱਚ ਜਿੱਥੇ ਵੀ ਸੀਗੀਆਂ, ਫਿਰ ਉਹ ਕੀ ਚੀਜ਼ ਆ? ਫਿਰ ਤਾਂ ਨਿਊਯਾਰਕ ਜਿਹੜੀ 14 ਅਕਤੂਬਰ ਦੀ ਪ੍ਰੈਸ ਕਾਨਫਰੰਸ RCMP ਦੀ ਥੈਂਕਸਗਿਵਿੰਗ ਵਾਲੇ ਦਿਨ ਵੀ ਇਹਨਾਂ ਸਾਰੀਆਂ ਐਕਸਟੋਰਸ਼ਨਸ ਤੇ ਜਿਹੜੇ ਥ੍ਰੈਟਸ ਆ ਉਹਦੇ ਪਿੱਛੇ ਜਾਂ ਕਤਲੋ ਗਾਰਤ ਦੇ ਵਿੱਚ ਰਿਸਰਚ ਐਂਡ ਇੰਡੀਆ the agency ਜਿਹੜੀ ਆ ਉਹ ਇਨਵੋਲਵਡ ਆ। ਫਿਰ ਪ੍ਰਾਈਮ ਮਿਨਿਸਟਰ ਟਰੂਡੋ ਨੇ ਜਿਹੜਾ ਪਾਰਲੀਮੈਂਟ ਵਿੱਚ ਕਿਹਾ ਕਿ agents of the government of India. So ਜੇ ਏਜੰਟ ਕੋਈ ਇਹ ਕੰਮ ਕਰ ਰਹੇ ਆ ਤੇ ਫਿਰ ਜੇ ਉਹ ਐਫਰੈਂਟ ਬਣਾਉਂਦੇ ਆ ਉਹਦੇ ਤੇ ਕੀ ਰਿਐਕਸ਼ਨ ਹੋਣਾ ਚਾਹੀਦਾ? ਮੈਨੂੰ ਲੱਗਦਾ ਅੱਜ ਦੀ ਇਹ ਦੋ ਪੱਖ ਆ ਜਿਹੜੇ ਅਸੀਂ ਮੀਡੀਆ ਦੇ ਵਿੱਚ ਅੱਜ ਸੁਣੇ ਆ ਤੇ ਤੁਹਾਡੇ ਸਾਹਮਣੇ ਰੱਖੇ ਆ ਤੇ ਆਪਣੇ ਕੁਝ ਸਵਾਲ ਉਹਦੇ ਤੇ ਜ਼ਰੂਰ ਉਠਾਏ ਆ। ਸੋ ਜਿਸ ਤਰੀਕੇ ਦੇ ਨਾਲ ਇਹ ਵੀ ਲੱਗ ਰਿਹਾ ਕਿ ਜਿਹੜੇ ਰਿਲੇਸ਼ਨ ਨਾਰਮਲ ਕਰਨ ਦੇ ਲਈ ਸਟੇਟ ਨੂੰ ਬਰੀ ਕਰਨ ਦੀ ਵੀ ਕੋਸ਼ਿਸ਼ ਹੋ ਸਕਦੀ ਵੀ ਨਹੀਂ, ਇਹ ਠੀਕ ਠਾਕ ਹੈ।
ਹਾਂ, ਤੇ ਇਹਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਜੀ, ਇੰਡੀਆ ਦੇ ਮੀਡੀਆ ਵਿੱਚ ਕਿਸ ਤਰੀਕੇ ਦੀਆਂ, ਕਿਸ ਨੈਰੇਟਿਵ ਤੇ ਪੱਖ ਤੇ ਹੱਕ ਵਾਲੀਆਂ ਖਬਰਾਂ ਲੱਗਣਗੀਆਂ? ਲਾਰੈਂਸ ਬਿਸ਼ਨੋਈ ਦੀ ਗੈਂਗ ਆਹ ਕਰ ਰਹੀ ਆ, ਇਹਨੂੰ ਫੜ ਲਿਆ ਗਿਆ, ਆਹ ਗਿਆ। ਜਿਹੜੇ ਉਹਦੇ ਸਹਿਯੋਗੀ ਹੋਣਗੇ ਜਾਂ ਜਿਹੜੇ ਸਟੇਟ ਐਕਟਰ ਹੋਣਗੇ ਜਾਂ ਇਨਡਾਇਰੈਕਟਲੀ ਡਾਇਰੈਕਟਲੀ ਹੋਣਗੇ, ਉਹ ਵੀ ਵੱਖਰਾ ਨਾਮ ਚੇਂਜ ਕਰਕੇ ਵੀ ਆ ਸਕਦੇ ਨੇ। ਸੋ ਇਹ ਬਹੁਤ ਸਾਰੀਆਂ ਗੱਲਾਂ ਨੇ ਤੇ ਇਹ ਵੀ ਖਬਰਾਂ 'ਚ ਹੈ ਕਿ ਅਗਲੇ ਮਹੀਨੇ ਜਿਹੜੀ ਵਿਦੇਸ਼ ਮੰਤਰੀ ਨੇ ਕੈਨੇਡਾ ਦੀ, ਉਹ ਇੰਡੀਆ ਜਾ ਰਹੇ ਨੇ। ਇਸ ਤੋਂ ਪਹਿਲਾਂ ਕੈਨੇਡਾ ਦੇ ਸਿਕਿਉਰਿਟੀ ਐਡਵਾਈਜ਼ਰ ਇੰਡੀਆ ਜਾ ਕੇ ਆ ਰਹੇ ਨੇ, ਜਾ ਕੇ ਵਾਪਸ ਆਏ, ਉਹਨਾਂ ਨੇ ਕਮਿਟਮੈਂਟ ਲਈ ਆ, ਇੰਡੀਆ ਦਾ ਟਰਾਂਸਨੈਸ਼ਨਲ ਆਪਰੇਸ਼ਨ ਰੋਕਣ ਦੀ ਗੱਲਬਾਤ ਵੀ ਹੋਈ ਆ। ਸੋ ਜੇ ਪਿਛਲੇ ਵਾਰੀ ਸੇਮ ਸਿਕਿਉਰਿਟੀ ਐਡਵਾਈਜ਼ਰ ਨੇ ਕਿਹਾ ਸੀ ਕਿ ਇਹਦੇ ਪਿੱਛੇ ਜਿਹੜਾ ਇੰਡੀਆ ਦੀ ਹੋਮ ਮਿਨਿਸਟਰੀ ਆ, ਇੰਡੀਆ ਦੇ ਹੋਮ ਮਿਨਿਸਟਰ ਦਾ ਹੱਥ ਵੀ ਹੈ, ਕਿਉਂਕਿ ਨਾਲ ਇਹ ਵੀ ਗੱਲਾਂ ਕਹੀਆਂ ਗਈਆਂ ਸੀ ਕਿ ਜਿਹੜੇ ਇੰਡੀਆ ਦੇ ਡਿਪਲੋਮੈਟ ਨੇ ਉਹ ਜਾਣਕਾਰੀ ਸਾਂਝੀ ਕਰਦੇ ਨੇ ਕੈਨੇਡੀਅਨ ਸਿਟੀਜ਼ਨ ਖਾਲਿਸਤਾਨੀ ਐਕਟਿਵਿਸਟ ਦੀ ਨਿਊ ਦਿੱਲੀ ਦੇ ਨਾਲ। ਸੋ ਕਿੱਥੇ ਕਿੱਥੇ ਤਾਰਾਂ ਕਿਹਦੀਆਂ ਕਿਹਦੀਆਂ ਜੁੜਦੀਆਂ ਨੇ, ਕਿ ਕੈਨੇਡਾ ਦੇ ਵਿਦੇਸ਼ ਮੰਤਰੀ ਅਨੀਤਾ ਆਨੰਦ ਜੀ ਇਹ ਸਵਾਲ ਉਠਾਉਣਗੇ? ਇੰਡੀਆ ਦਾ ਮੀਡੀਆ ਬੜਾ ਫਰੈਂਡਲੀ ਹੋਏਗਾ, ਬੜੇ ਇੱਦਾਂ ਹੋ ਗਏ, ਕਿਉਂਕਿ politics, politics behind politics, politics of ਬਹੁਤ ਕੁਝ ਹੁੰਦਾ, ਬਹੁਤ ਕੁਝ ਚੱਲ ਰਿਹਾ ਤੇ ਫੜੋ ਫੜੀ ਦਾ ਸਿਲਸਿਲਾ, ਉਹਨੂੰ ਫੜ ਲਿਆ, ਇੱਥੇ ਫੜ ਲਿਆ, ਆਹ ਹੋ ਗਿਆ, ਜੇ ਹੋ ਗਿਆ ਵੀ ਹੋਏਗਾ। ਤੇ ਇਸ ਸਾਰੇ ਸਿਨੇਰੀਓ ਨੂੰ ਇੱਕ ਦੋ ਮਿੰਟਾਂ 'ਚ ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਦੇਖੋ ਜੀ, ਜੇ ਤਾਂ ਸਾਰੀ ਪੋਜੀਸ਼ਨ ਜਿਹੜੀ prime minister of Canada the, Canadian parliament ਦੀ ਵਿੱਚ ਸਟੇਟਮੈਂਟ, ਕੈਨੇਡੀਅਨ ਪਾਰਲੀਮੈਂਟ ਦੀ ਆਪਣੀ ਹੁਣ ਜਿਹੜੀ ਸਰਦਾਰ ਹਰਦੀਪ ਸਿੰਘ ਨਿੱਝਰ ਦੀ ਨੋਰਥ ਦੀ, ਤੇ ਤਾਂ ਫੇਰ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਆਰਸੀਐਮਪੀ ਦੀ, ਜੇ ਤੁਸੀਂ ਉਹਨੂੰ ਸਾਰੀ ਦਾ ਟਰਾਂਸਕ੍ਰਿਪਟ ਦੇਖੋਗੇ ਤਾਂ it was pointing towards the Government of India agents ਜਿਹੜੇ ਆ, ਜਿਹੜਾ ਪ੍ਰਵੀਨ ਕੁਮਾਰ ਰਾਏ ਨੂੰ ਕੱਢਣਾ। ਔਰ ਹੁਣ ਜਿਹੜੀ ਆ ਇਹ ਗੱਲ ਆ ਵੀ ਜੇ ਇਹ ਆਪਣੀ ਵੀ ਐਂਟੀਟੀ ਜਿਹੜੀ ਟੈਰਰਿਸਟ ਆ, ਮੈਂ ਸਮਝਦਾ ਐਟਲੀਸਟ ਵੀ ਸਾਨੂੰ ਇਹਨੂੰ welcome ਕਰਨਾ ਚਾਹੀਦਾ।
ਇਹ welcome ਤਾਂ ਹੈ ਹੀ ਆ।
ਐਟ the same time ਉਹਨੂੰ ਕ੍ਰਿਟੀਸਾਈਜ਼ ਵੀ ਜਿਹੜਾ ਉਹ ਬਿਲਕੁਲ ਹੋਣਾ ਚਾਹੀਦਾ, ਹਰ ਬੰਦੇ ਨੂੰ ਹੱਕ ਹੈ ਆਪਣੀ ਰਾਏ ਰੱਖਣ ਦਾ। ਸੋ ਮੈਂ ਸਮਝਦਾ ਵੀ ਅਸੀਂ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ ਆ, ਪਰ ਇਹ ਜ਼ਰੂਰ ਹੈ ਮੈਂ ਤੁਹਾਨੂੰ ਦੱਸ ਦਵਾਂ ਇਹਦੇ ਬੈਨੀਫਿਟ ਕੀ ਆ। ਕੈਨੇਡਾ ਵਿੱਚ ਤਕਰੀਬਨ 80 ਤੋਂ ਵੱਧ ਜਾਂ ਪਤਾ ਨਹੀਂ ਕਿੰਨੀਆਂ ਜਿਹੜੀਆਂ ਆਰਗੇਨਾਈਜੇਸ਼ਨ ਉਹ ਟੈਰਰਿਸਟ ਜਿਹੜੀਆਂ ਬੈਨਡ ਨੇ, ਪ੍ਰੋਸਕ੍ਰਾਈਬਡ ਨੇ, ਉਹਦਾ ਜਿਹੜਾ ਬਹੁਤ ਵੱਡਾ ਅਸਰ ਇਹ ਹੁੰਦਾ ਆ ਕਿ ਜਿੰਨੀ ਵੀ ਐਂਟੀਟੀਜ਼ ਉਹਦੇ ਨਾਲ ਲਿੰਕਡ ਹੁੰਦੀਆਂ, ਚਾਹੇ ਕੋਈ ਉਹਨਾਂ ਦੀ ਕੁਛ ਵੀ ਕਰਦਾ, ਉਹ ਕੈਨੇਡੀਅਨ ਨੈਟਵਰਕ ਐਸਪਨਾਜ ਥੱਲੇ ਆ ਜਾਂਦਾ, ਉਹਦੀ ਸਾਰੀ ਸਰਵੇਲੈਂਸ ਸ਼ੁਰੂ ਹੋ ਜਾਂਦੀ ਆ ਔਰ ਬਹੁਤ ਜਲਦੀ ਉਹਦਾ ਸਰਵਾਈਵ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਇਹਨਾਂ ਮੁਲਕਾਂ ਦੇ ਵਿੱਚ।
ਸੋ ਜੇ ਸਟੇਟ ਫੰਡਡ ਹੋਏਗੀ ਇਹ ਸਟੇਟ ਵੱਲੋਂ, ਤਾਂ ਉਹਨਾਂ ਕੋਲ ਤਰੀਕੇ ਬੇਸ਼ੱਕ ਹੋਣਗੇ ਲੋਕਾਂ ਨੂੰ ਜਦੋਂ ਫਰੌਤੀਆਂ ਫਰੂਤੀਆਂ ਰਾਹੀਂ ਪੈਸੇ ਲੈਣ ਦੀ, ਪਰ ਅਦਰਵਾਈਜ਼ ਜਿਹੜਾ ਆ ਇਹ ਮੁਸ਼ਕਿਲ ਹੋ ਜਾਏਗਾ ਉਹਨਾਂ ਲਈ। ਜਿਹੜਾ ਇਹ ਕਹਿਣਾ ਵੀ ਕੋਈ ਹੋਰ ਆਰਗੇਨਾਈਜੇਸ਼ਨ ਬਣਾ ਕੇ ਉਹ ਇਸ ਤਰ੍ਹਾਂ ਕਰ ਲੈਣਗੇ, ਮੈਨੂੰ ਲੱਗਦਾ it's not that easy, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸਾਡੀ ਫੋਰਨ ਮਿਨਿਸਟਰ ਨੇ ਕਿਹਾ ਸੀਗਾ ਵੀ ਉਹ ਕੋਆਪਰੇਟ ਕਰ ਰਹੇ ਆ, ਸੋ it is not ਵੀ ਇਹ ਪਾਕਿਸਤਾਨ ਆ ਜਾਂ ਇਹ ਕੋਈ ਮਲੇਸ਼ੀਆ ਆ ਜਾਂ ਨੇਪਾਲ ਆ ਜਾਂ ਬੰਗਲਾਦੇਸ਼ ਆ ਜਾਂ ਸ਼੍ਰੀਲੰਕਾ ਆ। I think it's going to be very hard ਜਿਹੜਾ ਇੰਡੀਅਨ ਆਫ ਗਵਰਨਮੈਂਟ ਇਸ ਗੱਲ ਤੋਂ ਹੀ ਬਚ ਜਾਏ ਤਾਂ ਉਹਦੇ ਲਈ ਬਹੁਤ ਵੱਡਾ ਹੋਏਗਾ। ਜੇ ਕੋਈ ਨਵਾਂ ਪੰਗਾ ਉਹਨਾਂ ਨੇ ਸੇੜ ਲਿਆ, ਸੋ ਮੈਨੂੰ ਲੱਗਦਾ ਵੀ ਉਹ ਜਿਹੜਾ ਉਹਨਾਂ ਲਈ ਬਹੁਤ।
ਪਰ ਤੁਸੀਂ ਨਵੇਂ ਪੰਗੇ ਦੀ ਗੱਲ ਕੀਤੀ ਹੈ, ਐਕਸਟੋਰਸ਼ਨ ਕਾਲ ਤਾਂ ਜਾਂ ਫਿਰ ਨਵਾਂ ਪੰਗਾ ਤਾਂ ਉਹਨਾਂ ਨੇ ਅਜੇ ਜੇ ਪਿੱਛੇ ਜਿਹੇ ਆਪਾਂ ਦੇਖਿਆ ਕਿ RCMP ਵੱਲੋਂ ਫਿਰ ਜਿਹੜੇ ਖਾਲਿਸਤਾਨੀ ਐਕਟਿਵਿਸਟ ਨੇ ਉਹਨਾਂ ਨੂੰ ਆਫਰ ਆਉਂਦੀ ਹੈ ਕਿ ਤੁਸੀਂ ਜਿਹੜੀ RCMP ਵੱਲੋਂ ਵਿਟਨੈਸ ਪ੍ਰੋਟੈਕਸ਼ਨ ਲੈ ਲਵੋ। ਸੋ ਉਹ ਤਾਂ ਮੋਸਟ ਰੀਸੈਂਟਲੀ ਸਾਰਾ ਕੁਝ ਕਰਦੇ ਰਹੇ ਨੇ। ਹਾਂਜੀ, ਸੋ ਇਹ ਲੱਗਦਾ ਨਹੀਂ ਕਿ ਇਸ ਤਰੀਕੇ ਦੇ ਨਾਲ ਉਹ ਰਾਈਟ ਵੇ ਇਸ ਨੂੰ ਸਟਾਪ ਕਰ ਦੇਣਗੇ। ਕੀ ਕੈਨੇਡਾ 'ਤੇ ਇਹੋ ਜਿਹੀਆਂ ਹਰਕਤਾਂ ਕਰਕੇ ਦਬਾਅ ਪਾਇਆ ਜਾ ਸਕਦਾ? ਬਾਕੀ ਇੱਕ ਹੋਰ ਗੱਲ ਵੀ ਬੜੀ ਸਾਹਮਣੇ ਹੈ ਜੀ, ਇੰਡੀਆ ਦੀ ਡਿਮਾਂਡ ਆ, ਇੰਡੀਆ ਵਨ ਇੰਡੀਆ ਅਤੇ ਇੰਡੀਆ ਦੀ ਸੋਵਰਨਟੀ, ਇੰਡੀਆ ਦੀ ਜਿਹੜੀ ਹੋਰ, ਅਤੇ ਇੰਡੀਆ ਦੀ ਜਿਹੜੀ one India mean one nation, one religion, one language ਅਤੇ ਵਨ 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 ਸਾਰਾ ਕੁਛ ਹੋਏਗਾ। ਹਾਂਜੀ, ਵਨ ਕੰਟਰੀ। ਅਤੇ ਹੁਣ ਆਪਾਂ ਦੇਖਦੇ ਕੈਨੇਡਾ ਵਿੱਚ ਤਾਂ ਇੱਕ ਕੈਨੇਡੀਅਨ ਇੱਕ ਆਪਣੀ ਵੈਲਿਊ ਆ, ਕੈਨੇਡਾ ਵਿੱਚ ਹੱਕ ਹਕੂਕ ਨੇ ਉਹਨਾਂ ਲੋਕਾਂ ਦੇ, ਐਗਰੀ ਟੂ ਡਿਸਐਗਰੀ। ਕੈਨੇਡਾ ਵਿੱਚ ਆਪਣੇ ਵੱਖਰੇ ਦੇਸ਼ ਦੀ ਮੰਗ ਕਰਨ ਵਾਲੀ ਬਲਾਕ ਕਿਊਬਕ ਦੇ ਮੈਂਬਰ ਪਾਰਲੀਮੈਂਟ ਬੈਠੇ ਨੇ। ਕੈਨੇਡਾ ਵਾਲੇ ਉਹਨਾਂ ਦੀ ਵਨ ਇੰਡੀਆ ਦੀ ਜਿਹੜੀ ਕਹਿ ਲਓ ਸਿਚੁਏਸ਼ਨ ਆ ਜਾਂ ਡਿਮਾਂਡ ਹੈ, ਕਿਸ ਤਰ੍ਹਾਂ ਐਕਸੈਪਟ ਕਰਨਗੇ? ਤਾਂ ਜਦੋਂ ਹਾਰਪਰ ਸਾਹਿਬ ਗਏ ਸੀ, ਉਹਨਾਂ ਨੇ ਵੀ ਕਹਿਣਾ ਪਿਆ ਬੇਸ਼ੱਕ ਹਾਰਪਰ ਬੜਾ ਪ੍ਰੋ ਇੰਡੀਆ। ਹਾਂਜੀ ਭੁਪਿੰਦਰ ਸਿੰਘ ਜੀ।
ਦੇਖੋ, ਕੈਨੇਡਾ ਦੇ ਵਿੱਚ ਜਿਹੜੀ ਇਹ ਗੱਲ ਨੂੰ ਕਿੱਦਾਂ ਲੈਂਦੇ ਆ ਉਹ ਇੱਕ ਵੱਖਰੀ ਗੱਲ ਆ। ਜਿਹੜੀ ਇਸ ਵੇਲੇ ਇਹਨੂੰ ਟੈਰਰਿਸਟ ਐਲਾਨ ਦੇਣਾ, ਉਹ ਇੱਕ ਕਾਰਵਾਈ ਆ ਕੈਨੇਡਾ ਦੀ ਗਵਰਨਮੈਂਟ ਵੱਲੋਂ ਕੀਤੀ ਗਈ ਆ, ਜਿਹੜੀ ਕਿ ਬੜੇ ਚਿਰਾਂ ਦੀ ਲੋੜੀਂਦਾ ਸੀਗੀ।
ਹਾਂ, ਉਹ ਤਾਂ ਹੈ ਹੀ ਆ।
ਇਹ ਉਸੇ ਵੇਲੇ ਹੋ ਜਾਣਾ ਚਾਹੀਦਾ ਸੀ ਜਦੋਂ ਸਰਦਾਰ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ। ਇਹਨੂੰ ਡਿਲੇ ਕਰਨ ਦਾ ਕੀ ਕਾਰਨ ਹੋ ਸਕਦਾ? ਤੁਹਾਨੂੰ ਮੈਂ ਦੱਸਦਾ ਕਿ ਜਿੰਨੀਆਂ ਵੀ ਸਟੇਟ ਦੀਆਂ ਐਨਫੋਰਸਮੈਂਟ ਏਜੰਸੀਜ਼ ਹੁੰਦੀਆਂ, ਜਦੋਂ ਤੁਸੀਂ ਕਿਸੇ ਆਰਗੇਨਾਈਜੇਸ਼ਨ ਨੂੰ ਟੈਰਰਿਸਟ ਡਿਕਲੇਅਰ ਕਰ ਦਿੰਦੇ ਆ as a public policy statement ਜਿਹੜੀ ਆਪਣੀ, ਉਹਦੇ ਨਾਲ ਉਹਨਾਂ ਦੇ ਕੋਲ ਐਕਸਟਰਾ ਜਿਹੜੀ ਕਿਸੇ ਗੱਲ ਨੂੰ ਕਾਨੂੰਨ ਦੀ ਵੇਟ ਕਰਨ ਦੀ, ਵਾਰੰਟ ਦੀ ਵੇਟ ਕਰਨ ਦੀ, ਮੈਜਿਸਟਰੇਟ ਦੇ ਥਰੂ ਕੰਮ ਕਰਨ ਦੀ, ਜਾਂ ਜਿੰਨੇ ਵੀ ਇੱਥੇ ਜਸਟਿਸ ਆਫ ਪੀਸ ਹੈ ਜਾਂ ਜੋ ਵੀ ਆ ਪ੍ਰੋਸੀਕਿਊਟਰ, ਉਹ ਜਿਹੜਾ ਸਾਰਾ ਕੁਝ ਜਿਹੜਾ ਖਤਮ ਹੋ ਜਾਂਦਾ।
ਬਿਲਕੁਲ।
ਸਿੱਧਾ ਜਿਹੜਾ ਲਾ ਐਨਫੋਰਸਮੈਂਟ ਉਹਦੇ ਤੇ ਐਕਸ਼ਨ ਕਰਨਾ ਸ਼ੁਰੂ ਕਰ ਦਿੰਦੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ 9/11 ਤੋਂ ਬਾਅਦ ਟੈਰਰਿਜ਼ਮ ਨੂੰ ਜਿਸ ਤਰ੍ਹਾਂ ਲਿਆ ਜਾਂਦਾ। ਸੋ ਮੈਂ ਸਮਝਦਾ ਵੀ ਸਾਨੂੰ ਥੋੜਾ ਪੇਸ਼ੈਂਸ ਵੀ ਰੱਖਣੀ ਚਾਹੀਦੀ, ਕਿਉਂਕਿ ਇਹਦਾ ਰਿਜ਼ਲਟ ਕੀ ਹੁੰਦਾ ਉਹ ਵੀ ਸਾਡੇ ਸਾਹਮਣੇ ਆ ਜਾਏਗਾ ਬੜੀ ਜਲਦੀ।
ਸੋ ਇਹ ਵੀ ਸਮਝਣ ਦੀ ਲੋੜ ਆ। ਔਰ ਇਹ ਵੀ ਇੱਕ ਜਿੱਥੇ ਸਿੱਖਾਂ ਦੇ ਉੱਪਰ ਏਅਰ ਇੰਡੀਆ ਇੱਦਾਂ ਦੀਆਂ ਗੱਲਾਂ ਕਹੀਆਂ ਜਾਂਦੀਆਂ, ਉਸ ਵੇਲੇ ਭਾਰਤ ਸਰਕਾਰ ਦੇ ਉੱਪਰ ਵੀ ਇੱਕ ਬਹੁਤ ਵੱਡਾ ਜਿਹੜਾ ਐਲੀਗੇਸ਼ਨ ਆ ਉਹ ਕੈਨੇਡਾ ਦੇ ਸਿਟਿੰਗ ਪ੍ਰਾਈਮ ਮਿਨਿਸਟਰ ਉਸ ਵੇਲੇ ਦੇ ਉਹਨਾਂ ਵੱਲੋਂ ਲਾਇਆ ਗਿਆ। ਸੋ ਛੋਟੀਆਂ ਗੱਲਾਂ ਨਹੀਂ ਹੈਗੀਆਂ ਇਹ, ਇਹਨਾਂ ਦੇ ਇਫੈਕਟ ਬਹੁਤ ਲੰਮੇ ਤੇ ਵੱਡੇ ਹੋਣਗੇ, ਜਿਹੜੇ ਕਿ ਤੁਸੀਂ ਦੇਖੋਗੇ ਜਿਸ ਤਰ੍ਹਾਂ ਦਿਨ ਨਿਕਲਦੇ ਜਾਣਗੇ, ਪ੍ਰੈਸ ਇਹਦੇ ਤੇ ਆਪਣਾ ਰਿਐਕਸ਼ਨ ਦੇਗੀ, ਅਸੀਂ ਵੀ ਇਹਦੇ ਤੇ ਨਜ਼ਰ ਰੱਖਾਂਗੇ ਤੇ ਤੁਹਾਡੇ ਤੋਂ ਸਰੋਤੇ ਜਿਹੜੇ ਸਾਡੇ ਸਰੋਤੇ ਆ ਉਹਨਾਂ ਤੱਕ ਇਹ ਗੱਲ ਲੈ ਕੇ ਆਵਾਂਗੇ ਜੀ।
ਜੀ, ਬਹੁਤ ਧੰਨਵਾਦ। ਆਪਾਂ ਅੱਜ ਦੀ ਆਵਾਜ਼ ਦੇ ਵਿੱਚ ਹੱਕ, ਸੱਚ, ਇਨਸਾਫ, ਆਜ਼ਾਦੀ ਦੀ ਗੱਲ, ਆਪਣੇ ਪੱਖ ਤੇ ਹੱਕ ਦੀ ਗੱਲ। ਸਾਡਾ IPTV YouTube channel ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਨਵਾਂ YouTube channel ਆ ਟੋਰਾਂਟੋ, ਆਪਣੇ ਅੱਜ ਦੀ ਆਵਾਜ਼ ਟੋਰਾਂਟੋ, ਤੇ ਅਸੀਂ ਫੇਸਬੁੱਕ, ਰੰਬਲਜ਼, ਇੰਸਟਾਗ੍ਰਾਮ, ਟਿਕਟੋਕ 'ਤੇ ਬਹੁਤ ਜਗ੍ਹਾ ਆ ਰਹੇ ਹਾਂ। ਸੋ ਖੈਰ, ਸ਼ੋਅ ਮਸਟ ਗੋ ਔਨ। ਅੱਜ ਦੀ ਆਵਾਜ਼ ਤੁਸੀਂ ਹਫਤੇ ਦੇ 5 ਦਿਨ ਤਾਂ ਸਾਡਾ ਰੇਡੀਓ ਹੁੰਦਾ ਅਤੇ ਇਸ ਦੇ ਨਾਲ ਨਾਲ IPTV YouTube 'ਤੇ ਵੀ ਸੁਣਦੇ ਵਿਚਾਰਦੇ ਹੋ। ਅਤੇ ਗੱਲਬਾਤ ਸਰਦਾਰ ਭੁਪਿੰਦਰ ਸਿੰਘ ਜੀ, ਆਪਾਂ ਬੜੀ ਇੰਪੋਰਟੈਂਟ ਜਿਹੜੀ ਅੱਜ ਦੀ ਗੱਲਬਾਤ ਆ, ਅੱਜ ਦੇ ਮੁੱਦੇ ਦੀ ਗੱਲ ਕਰੀਏ, ਉਹ ਹੈ ਟਰੰਪ ਅਤੇ ਨੇਤਨਯਾਹੂ, USA ਦੀ ਜਿਹੜੀ ਪੀਸ ਪਲਾਨ ਗਾਜ਼ਾ ਦੇ ਵਿੱਚ ਹੈ, ਉਹ ਉਹਨੂੰ ਮੰਨ ਗਏ ਨੇ। ਨੇਤਨਯਾਹੂ ਸਾਹਿਬ ਤਾਂ ਮੰਨ ਗਏ, ਕਿ ਹਮਾਸ ਵਾਲੇ ਮੰਨ ਜਾਣਗੇ? ਇਹ ਇੱਕ ਜਿਹੜੀ 20 ਪੁਆਇੰਟ ਪਲਾਨ ਜਿਹੜੀ ਆ ਉਹ ਦਿੱਤੀ ਗਈ ਆ, ਉਹਦੇ ਵਿੱਚ ਕੁਝ ਜਿਹੜੇ ਇਸ਼ੂਜ਼ ਨੇ। ਇੱਕ ਤਾਂ ਇਹ ਹੈ ਕਿ ਇਹਦੇ ਵਿੱਚ ਹੋਸਟੇਜ ਦਾ ਜਿਹੜਾ ਆਪਣਾ ਕਹਿ ਲਓ ਵੀ ਛੱਡੇ ਜਾਣਗੇ, ਅਤੇ ਉਹ ਤੋਂ ਬਾਅਦ ਜਿਹੜੇ ਫਲਸਤੀਨ ਵੱਲੋਂ ਜਾਂ ਫਿਰ ਇਜ਼ਰਾਈਲ ਦੇ ਵੱਲੋਂ ਜਿਹੜੇ ਕੈਦੀ ਫੜੇ ਗਏ ਨੇ ਫਲਸਤੀਨ ਦੇ, ਉਹ ਛੱਡੇ ਜਾਣਗੇ। ਸੋ ਇਹ ਗੱਲਾਂ ਬਾਤਾਂ ਨੇ। ਸੋ ਤੁਸੀਂ ਇਸ ਸਾਰੀ ਗੱਲ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇਤਨਯਾਹੂ ਨੂੰ ਜੋ ਚਾਹੀਦਾ ਸੀ, ਜੋ ਡਿਮਾਂਡ ਸੀ, ਉਹ ਪੂਰੀ ਹੋ ਗਈ ਹੈ, ਮਿਲ ਗਈ ਹੈ? ਬੇਸ਼ੱਕ ਪਿਛਲੇ ਦਿਨੀ ਜਿਹੜਾ ਯੂਨਾਈਟਿਡ ਨੇਸ਼ਨ ਦੇ ਵਿੱਚ ਜਿਸ ਤਰੀਕੇ ਦਾ ਭਾਸ਼ਣ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦਾ ਸੀਗਾ, ਅਤੇ ਉਸ ਤੋਂ ਪਹਿਲਾਂ ਯੂਨਾਈਟਿਡ ਨੇਸ਼ਨ ਦੀ ਆਪਾਂ ਗੱਲ ਕਰਦੇ ਹਾਂ, 140 ਦੇਸ਼ਾਂ ਦੇ ਵਿੱਚ UK, Australia, Canada, France, Arab ਦੇ ਸਾਰੇ ਦੇਸ਼ਾਂ ਵੱਲੋਂ ਕਿਸ ਤਰ੍ਹਾਂ ਮਾਨਤਾ ਦੇਣ ਦੀ ਗੱਲਬਾਤ ਵੀ ਹੁੰਦੀ ਆ। ਸੋ ਅਰਬ ਦਾ ਕੀ ਰੋਲ ਹੋਏਗਾ, ਕਿ ਅਰਬ ਜਿਹੜਾ ਹੈ ਉਹ ਇਜ਼ਰਾਈਲ ਨੂੰ ਮਾਨਤਾ ਦੇਣ, ਐਕਸੈਪਟ ਕਰਨ ਵਿੱਚ ਉਹ ਮੰਨ ਜਾਣਗੇ, ਅਤੇ ਦੂਜੇ ਪਾਸੇ ਜਿਹੜਾ ਇਜ਼ਰਾਈਲ ਹੈ ਉਹ ਫਲਸਤੀਨ ਨੂੰ ਮਾਨਤਾ ਦੇਣ ਵਿੱਚ ਮੰਨ ਜਾਏਗਾ? ਟੂ ਸਟੇਟ ਸੋਲੂਸ਼ਨ ਹੀ ਸੋਲੂਸ਼ਨ ਹੈ। ਆਪਾਂ ਇਹਦੇ 'ਤੇ ਗੱਲਬਾਤ ਕਰੀਏ ਅਤੇ ਖਾਲਿਸਤਾਨ ਦੀ ਗੱਲਬਾਤ ਵੀ ਆਪਾਂ ਨੂੰ ਚੇਤੇ ਰੱਖਣੀ ਚਾਹੀਦੀ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜੀ ਬਿਲਕੁਲ, ਜਿਹੜਾ ਅੱਜ ਕੱਲ੍ਹ ਆਪਾਂ ਗੱਲ ਆਪਣੇ ਪ੍ਰੋਗਰਾਮ ਤੇ ਵੀ ਕੀਤੀ ਸੀ, ਜਿਹੜਾ ਅਸੀਂ ਮਨਾਈ ਸੀ, ਅੱਜ ਜਿਹੜੀ ਅਨਾਉਂਸਮੈਂਟ ਹੋਈ ਆ ਉਹਦੇ ਵਿੱਚ ਤਿੰਨ ਸੋਲੂਸ਼ਨ ਜਿਹੜੇ ਪ੍ਰੈਜ਼ੀਡੈਂਟ ਟਰੰਪ ਨੇ ਜਾਂ ਸਾਹਮਣੇ ਲੱਗਦਾ ਇਸ ਤਰੀਕੇ ਦੇ ਨਾਲ ਆ ਰਹੇ ਆ।
ਜੀ ਜੀ
ਅਲੱਗ-ਅਲੱਗ ਸਿਨੈਰੀਓ ਆ, ਉਹਦੇ ਚੋਂ ਇੱਕ ਸਿਨੈਰੀਓ 'ਚ ਟੋਨੀ ਬਲੇਅਰ ਜਿਹੜੇ ਸਾਬਕਾ ਰਹਿ ਚੁੱਕੇ ਇੰਗਲੈਂਡ ਦੇ ਪ੍ਰਧਾਨ ਮੰਤਰੀ, ਉਹਨਾਂ ਨੂੰ ਗਵਰਨਰ ਲਾਉਣ ਦੀ ਵੀ ਗੱਲ ਆ। ਗੱਲ ਭਾਵੇਂ ਕੁਝ ਵੀ ਹੋਵੇ, ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਇਹ ਟੂ ਸਟੇਟ ਸੋਲੂਸ਼ਨ ਵੱਲ ਨੂੰ ਗੱਲ ਚਲੀ ਗਈ, ਕਿਉਂਕਿ ਜਿੱਦਾਂ ਹੀ ਸੀਜ਼ ਫਾਇਰ ਹੋਏਗਾ ਇਹ ਖੁੱਲੇਗੀ ਗੱਲ। ਇਸ ਦੇ ਨਾਲ ਹੀ ਕਤਲੋ ਗਾਰਦ ਜਿੰਨੀ ਵੀ ਉੱਥੇ 4 ਲੱਖ ਦੇ ਕਰੀਬ ਲੈਂਸਲੇਟ ਨੇ, ਇੰਗਲਿਸ਼ ਮੈਗਜ਼ੀਨ ਨੇ ਕਿਹਾ, ਉਹ ਲੋਕਾਂ ਦੇ ਸਾਹਮਣੇ ਆ ਜਾਏਗੀ। ਉੱਥੇ ਕਿੰਨੇ ਬੱਚੇ, ਕਿੰਨੇ ਬੀਬੀਆਂ, ਕੀ ਅੰਦਰ ਜ਼ੁਲਮੋ ਤਸ਼ੱਦਦ ਹੋਇਆ, ਉਹ ਗੱਲਾਂ ਬਾਹਰ ਆਉਣਗੀਆਂ ਔਰ ਇਹ ਦੁਨੀਆ ਦੇ ਇਤਿਹਾਸ ਵਿੱਚ ਜਿਹੜੀ ਆ ਇਹ ਚੀਜ਼ ਛਪ ਜਾਏਗੀ। ਬਾਕੀ ਉਹਨੂੰ ਰਿਵੇਰਾ ਬਣਾਉਣਾ ਜਾਂ ਇੱਕ ਵੱਡੀ ਪ੍ਰਾਪਤੀ ਇਹ ਇਹਦੇ ਵਿੱਚੋਂ ਹੋਈ ਆ ਵੀ ਕੈਦੀ ਜਿਹੜੇ ਆ ਉਹ ਹਮਾਸ ਨੇ ਛੁਡਾ ਲਏ ਤੇ ਹੋਸਟੇਜ ਇਜ਼ਰਾਈਲ ਨੂੰ ਮਿਲ ਗਏ। ਦੋਨੋਂ ਧਿਰਾਂ ਦੀ ਪੂਰੀ ਖੁਸ਼ੀ ਮੈਨੂੰ ਲੱਗਦਾ ਹਾਲੇ ਵੀ ਦੋਨੋਂ ਹੀ ਸੈਟੀਸਫਾਈ ਹੋਣ, ਇਸ ਤਰ੍ਹਾਂ ਨਹੀਂ ਹੋਏਗਾ ਜਿੱਦਾਂ ਡੀਲ ਦੇ ਵਿੱਚ ਨੈਗੋਸ਼ੀਏਸ਼ਨ ਤੇ ਹੁੰਦਾ, ਕੁਝ ਸਹਿਮਤ ਹੋਣਗੇ, ਕੁਝ ਨਹੀਂ। ਪਰ ਜਿਹੜੀ ਵੱਡੀ ਗੱਲ ਸੁਖਦੇਵ ਭਾਜੀ ਉਹ ਇਹ ਕਿ ਇਹ ਟੂ ਸਟੇਟ ਸੋਲੂਸ਼ਨ ਵੱਲ ਨੂੰ ਗੱਲ ਜਾਏਗੀ ਔਰ ਫਲਸਤੀਨ ਦੀ ਸਟੇਟ ਜਿਹੜੀ ਆ ਉਹ ਇਹਦੇ ਚੋਂ ਹੀ ਨਿਕਲੇਗੀ, ਇਹ ਮੇਰਾ ਮੰਨਣਾ ਆ।
ਹਾਂਜੀ
ਇਸ ਲਈ ਮੈਂ ਆਪਣਾ ਹੰਚ ਦੇ ਰਿਹਾ, ਕੰਜੰਕਚਰ ਵੀ ਇਹਨੂੰ ਕਹਿ ਦਿੰਦੇ ਆ ਵੀ ਇਹ ਇੱਕ ਚੰਗਾ ਸਟੈਪ ਆ, ਕਿਉਂਕਿ ਐਟ the moment ਜਿਹੜੀ ਆ ਇਹ ਜਿਹੜੀ ਆ ਰੁਕਣੀ ਚਾਹੀਦੀ ਜੰਗ। ਇਹ ਬਹੁਤ ਵੱਡੀ ਜੰਗ ਨੂੰ ਮੈਂ ਇਹਨੂੰ ਕਿਸ ਤਰ੍ਹਾਂ ਕਹਾਂ, ਇੱਕ ਜਾਰਹੀਅਤ ਕਹਿ ਲਓ, ਕਿਉਂਕਿ ਦੂਜੇ ਪਾਸੇ ਤਾਂ ਫੌਜ ਹੀ ਹੈ ਨੀ ਗੀ ਹਮਾਸ ਕੋਲ, ਨਾ ਏਅਰ ਫੋਰਸ ਆ, ਨਾ ਨੇਵੀ ਆ, ਨਾ ਰੈਗੂਲਰ ਆਰਮੀ ਆ।
ਹੂੰ ਹੂੰ
ਸੋ ਮਿਲੀਸ਼ੀਆ ਆ, ਉਹ ਵੀ ਬਹੁਤ ਥੋੜ੍ਹੇ ਏਰੀਏ ਦੇ ਵਿੱਚ ਬਿਨਾਂ ਕਿਸੇ ਬਾਹਰਲੀ ਸਪੋਰਟ ਤੋਂ, ਕਿਸੇ ਇਜਿਪਟ ਦੀ ਜਾਂ ਕਿਸੇ ਜਾਰਡਨ ਦੀ, ਉਹ ਤਾਂ ਸਮਾਂ ਕਿ ਇਜ਼ਰਾਈਲ ਦੀ ਸਪੋਰਟ ਕਰ ਰਹੇ ਨੇ। ਔਰ ਜਿੱਥੇ ਮੈਂ ਯਹੂਦੀਆਂ ਦੀ ਹੋਂਦ ਨੂੰ ਬਿਲਕੁਲ ਇਤਿਹਾਸਕ ਤੌਰ ਤੇ ਵੀ ਇਸ ਖਿੱਤੇ ਵਿੱਚ ਉਹ ਸਨ, ਅਸੀਂ ਉਹਨਾਂ ਦੀ ਗੱਲ ਨੂੰ ਮੰਨਦੇ ਹਾਂ। ਪਰ ਇਹ ਵੀ ਮੈਂ ਸਮਝਦਾ ਵੀ ਫਲਸਤੀਨ ਦੇ ਲੋਕਾਂ ਦੀ ਵੀ ਜਿਹੜੀ ਹੋਂਦ ਆ ਉਸ ਇਲਾਕੇ ਵਿੱਚ ਆ, ਔਰ ਇਹ ਬੜੇ ਤਰੀਕੇ ਦੇ ਨਾਲ ਜਿਹੜੀ ਆ ਉਸ ਵੱਲ ਨੂੰ ਜਾ ਰਹੀ ਆ। ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਪ੍ਰੈਜ਼ੀਡੈਂਟ ਟਰੰਪ ਨੇ ਇਹ ਗੱਲ ਨੇਤਨਯਾਹੂ ਨੂੰ ਮਨਵਾਈ ਆ। ਜਿਸ ਤਰੀਕੇ ਦਾ ਨੇਤਨਯਾਹੂ ਦਾ ਐਟੀਟਿਊਡ ਸੀ, ਉਹਨੂੰ ਪੂਰੀ ਸਟ੍ਰਿਕਟ ਕਾਲ ਦਿੱਤੀ ਗਈ ਆ, ਉਹਨੂੰ ਹਥਿਆਰਾਂ ਦੀ ਸਪਲਾਈ ਬੰਦ ਕਰਨ ਦੀ ਗੱਲ ਵੀ ਪ੍ਰੈਜ਼ੀਡੈਂਟ ਟਰੰਪ ਨੇ ਜ਼ਰੂਰ ਕੀਤੀ ਆ, ਜਿਹਦੇ ਕਰਕੇ ਉਹ ਬੜਾ ਹੀ ਜਿਹੜੀਆਂ ਆਪਣੇ ਇਵੈਂਟ ਸੀ ਸਾਰੇ ਉਹਨੇ ਅੱਜ ਦੇ ਉਹ ਕੈਂਸਲ ਕਰਕੇ ਤੇ ਜਿਹੜੀ ਪ੍ਰੈਜ਼ੀਡੈਂਟ ਟਰੰਪ ਨਾਲ ਗੱਲ ਕੀਤੀ ਆ।
ਹੂੰ ਹੂੰ
ਬੇਸ਼ੱਕ ਉਹ ਜਿੱਦਾਂ ਦੀ ਮਰਜ਼ੀ ਝੁੱਕੀ ਦੇਣ ਖਾਲ ਦੀ ਘੜੀ, ਪਰ ਇਹ ਕੋਈ ਨਹੀਂ ਇਸ ਗੱਲ ਤੋਂ ਇਨਕਾਰੀ ਹੋ ਸਕਦਾ ਕਿ ਬਿਨਾਂ ਇਸ ਵੇਲੇ ਜਿਹੜੀ ਜੰਗਬੰਦੀ ਆ ਉਹਦੇ ਤੋਂ ਟੂ ਸਟੇਟ ਸੋਲੂਸ਼ਨ ਇੰਪੋਸੀਬਲ ਹੋ ਜਾਏਗੀ। ਔਰ ਇਹ ਭਾਵੇਂ ਇੱਕ ਸਟੈਪ, ਇੱਕ ਸੀੜੀ ਹੋਏਗੀ ਵੀ ਇਸ ਤੋਂ ਬਾਅਦ ਅਗਲਾ ਸਟੈਪ ਜਿਹੜਾ ਉਹ ਟੂ ਸਟੇਟ ਸੋਲੂਸ਼ਨ ਦਾ ਹੀ ਹੋਏਗਾ। ਹੋਰ ਕਿਸੇ ਵੀ ਢਕਵੰਜ ਦੇ ਵਿੱਚ ਜਿਹੜੇ ਫਲਸਤੀਨੀ ਲੋਕ ਨਹੀਂ ਫਸਣਗੇ।
ਹੂੰ ਹੂੰ
ਔਰ ਇਜ਼ਰਾਈਲ ਨੂੰ ਵੀ ਚਾਹੀਦਾ ਵੀ ਸਟੈਪ ਬਾਏ ਸਟੈਪ ਵੀ ਸਹੀ, ਪਰ ਉਹਨੂੰ ਉਸ ਖਿੱਤੇ ਦੇ ਵਿੱਚ ਜਿਹੜੀ ਆ ਗੱਲ ਮਨ ਮਰਵਾ ਲੈਣੀ ਚਾਹੀਦੀ ਆ ਆਪਣੀ ਵੀ ਤੇ ਉਹਨਾਂ ਦੀ ਵੀ, ਤੇ ਜਿਹਦੇ ਨਾਲ ਦੋਨੋਂ ਹੀ ਖਿੱਤੇ ਜਿਹੜੇ ਆ ਲੋਕ ਇੱਕ ਦੂਸਰੇ ਨਾਲ ਰਹਿਣ ਔਰ ਬੇਸ਼ੱਕ ਵੈਸਟ ਬੈਂਕ ਜਿਹੜਾ ਆ ਉਹਦੇ ਤੇ ਵੀ ਇਜ਼ਰਾਈਲ ਦੀ ਜਿਹੜੀ ਗੱਲਬਾਤ ਫਲਸਤੀਨ ਅਥਾਰਟੀ ਨੂੰ ਮੰਨ ਲੈਣ ਦੀ ਗੱਲ, ਵਰਡਿੰਗ ਦੇ ਵਿੱਚ ਇਸ ਤਰ੍ਹਾਂ ਲਿਖਣਾ ਕਿ ਹਮਾਸ ਹਥਿਆਰ ਰੱਖ ਦੇਵੇ, ਇਹ ਵੀ ਕਹਿ ਸਕਦੇ ਆ ਵੀ ਡੀਮਿਲਟਰਾਈਜੇਸ਼ਨ ਆਫ ਹਮਾਸ। ਸੋ ਵਰਡਿੰਗ ਜਿਹੜੀ ਆ ਉਹ ਚੁੱਭਵੀਂ ਨਹੀਂ ਹੋਣੀ ਚਾਹੀਦੀ, ਮੈਨੂੰ ਲੱਗਦਾ ਵੀ ਇਹ ਮੇਰੇ ਆਪਣੇ ਖਿਆਲ ਆ।
ਜੀ।
ਬਾਕੀ ਹਾਂਜੀ,
ਬਾਕੀ ਦੇਖੋ, ਜਦੋਂ ਵੀ ਕੋਈ ਗੱਲ ਹੁੰਦੀ ਆ, ਕੋਈ ਨੈਗੋਸ਼ੀਏਸ਼ਨ ਹੁੰਦੀ ਆ, ਸਟੇਟਸ ਨੂੰ ਵਰਲਡ ਲੈਵਲ 'ਤੇ ਮਾਨਤਾ ਮਿਲਦੀ ਆ, ਫਿਰ ਉਹਨਾਂ ਸਟੇਟਸ ਨੂੰ ਇਸ ਤਰੀਕੇ ਦੇ ਨਾਲ ਉਹਨਾਂ 'ਤੇ ਹਮਲੇ ਨਹੀਂ ਕੀਤੇ ਜਾ ਸਕਦੇ। ਇਹ ਮੁੱਦੇ ਵੀ ਨੇ। ਸੋ ਇਹਦੇ ਨਾਲ ਮੇਰੇ ਖਿਆਲ 'ਚ ਟਰੰਪ ਸਾਹਿਬ ਦੀ ਬਹੁਤ ਵੱਡੀ ਅਚੀਵਮੈਂਟ ਹੋਏਗੀ। ਠੀਕ ਹੈ ਕਿ ਗਾਜ਼ਾ ਦੇ ਵਿੱਚ ਬੜਾ ਵੱਡੇ ਲੈਵਲ 'ਤੇ ਜ਼ੁਲਮ ਹੋਇਆ ਜਿਹੜਾ ਕਿ ਨਹੀਂ ਸੀ ਹੋਣਾ ਚਾਹੀਦਾ। ਦੂਜੇ ਪਾਸੇ ਹਮਾਸ ਵਾਲਿਆਂ ਨੇ ਵੀ ਤਾਂ ਹਮਲਾ ਜਿਹੜਾ ਇਜ਼ਰਾਈਲ 'ਤੇ ਕੀਤਾ, 48 ਹੋਸਟੇਜ ਨੇ ਜਿਨ੍ਹਾਂ ਵਿੱਚੋਂ 20 ਅਜੇ ਜਿੰਦਾ ਸਨ, ਉਹ ਉਹਨਾਂ ਦੇ ਕੋਲ ਸਨ, ਉਹਨਾਂ ਨੇ ਫੜੇ ਨਹੀਂ। ਅਤੇ ਇਸ ਤਰੀਕੇ ਨਾਲ ਕਤਰ ਜਿਹੜਾ ਕਿ ਅਮਰੀਕਾ ਦਾ ਸਹਿਯੋਗੀ ਦੇਸ਼ ਹੈ, ਜਿੱਥੇ ਗੱਲਬਾਤ ਚੱਲ ਰਹੀ ਸੀ, ਉੱਥੇ ਇਜ਼ਰਾਈਲ ਨੇ ਹਮਲਾ ਕੀਤਾ। ਇਜ਼ਰਾਈਲ ਦੇ PM ਨੂੰ ਸੌਰੀ ਵੀ ਕਹਿਣ ਲਈ ਮਜਬੂਰ ਹੋਣਾ ਪੈਂਦਾ। ਅਤੇ ਇਜ਼ਰਾਈਲ ਦੇ PM United nation ਵਿੱਚ ਆ ਤਾਂ ਗਏ, ਦੂਜੇ ਪਾਸੇ ਪਾਲਸਤੀਨ ਦਾ ਜਿਹੜਾ ਪ੍ਰੈਜ਼ੀਡੈਂਟ ਸੀ ਉਹਨੂੰ ਤਾਂ ਆਉਣ ਦੀ ਆਗਿਆ ਵੀ ਅਮਰੀਕਾ ਨੇ ਨਹੀਂ ਸੀ ਦਿੱਤੀ। ਅਤੇ ਜਦੋਂ ਜਹਾਜ਼ ਚੜ੍ਹ ਕੇ ਜਹਾਜ਼ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦਾ ਅਮਰੀਕਾ ਨੂੰ ਤੁਰਦਾ ਤੇ ਕਿਹੜੇ ਰੂਟ ਰਾਹੀਂ ਤੁਰਦਾ, ਇਹ ਵੀ ਬਹੁਤ ਸਾਰੇ ਮੁੱਦੇ ਸਨ। ਸੋ ਇਹ ਇੰਟਰਨੈਸ਼ਨਲ ਲੈਵਲ ਦੇ ਇਸ਼ੂਜ਼ ਨੇ, ਇਹਨਾਂ ਨੂੰ ਵੀ ਸਾਨੂੰ ਵਿਚਾਰਨਾ ਚਾਹੀਦਾ, ਸੁਣਨਾ ਚਾਹੀਦਾ। ਪੀਸ ਸਾਰੇ ਚਾਹੁੰਦੇ ਨੇ, ਪੀਸ ਗੁਲਾਮੀ ਵਾਲੀ ਜਾਂ ਪੀਸ ਆਜ਼ਾਦੀ ਵਾਲੀ, ਜਸਟਿਸ ਅਤੇ ਫਰੀਡਮ ਇਹ ਬਿਲਕੁਲ ਫਰੀ ਨਹੀਂ ਹੁੰਦੇ। ਸੋ ਇਹ ਗੱਲਾਂ ਬਾਤਾਂ ਸਾਡੀ ਕਰਨ ਦੀ ਕੋਸ਼ਿਸ਼ ਹੁੰਦੀ ਆ। ਸਰਦਾਰ ਭੁਪਿੰਦਰ ਸਿੰਘ ਜੀ, 2-4 ਮਿੰਟ ਲਈ ਆਪਾਂ ਆਪਣੇ ਪੱਖ ਅਤੇ ਹੱਕ ਦੀ ਵੀ ਗੱਲ ਕਰੀਏ। ਕੈਲੀਫੋਰਨੀਆ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਸੰਬੰਧ ਵਿੱਚ ਇੱਕ ਲਾਅ ਵੀ ਜਿਹੜਾ ਪਾਸ ਹੁੰਦਾ। ਪੰਥ ਪੰਜਾਬ ਦੀ ਗੱਲ ਜਿਹੜੀ ਸਿਚੁਏਸ਼ਨ ਆ, ਸਾਊਥ ਏਸ਼ੀਆ ਦੇ ਵਿੱਚ ਵੀ ਬੜੇ ਹਾਲਾਤ ਨੇ, ਲਦਾਖ ਦੀ ਗੱਲ ਕਰ ਲਾ, ਹੋਰ ਬਹੁਤ ਸਾਰੇ ਮੁੱਦੇ ਨੇ। ਸੋ ਇਹ ਜਿਹੜੇ ਇਸ਼ੂ ਨੇ, ਬਦਲਦੇ ਹੋਏ ਹਾਲਾਤਾਂ ਦੇ ਮੱਦੇਨਜ਼ਰ ਸਾਨੂੰ ਕੁਝ ਨਾ ਕੁਝ ਕਰਦੇ ਵਿਚਾਰਦੇ ਰਹਿਣਾ ਚਾਹੀਦਾ। ਸਾਨੂੰ ਆਸ ਅਤੇ ਉਮੀਦ ਹੈ ਕਿ ਸਾਡਾ ਵੀ ਚੰਗੇ ਪਾਸੇ, ਸਾਡਾ ਵੀ ਸਾਡੇ 'ਤੇ ਵੀ ਚੰਗੇ ਦਿਨ ਆਉਣਗੇ। ਹਾਂਜੀ ਸਰਦਾਰ ਭੁਪਿੰਦਰ ਸਿੰਘ, ਆਪਾਂ 2-4 ਮਿੰਟ ਇਸ ਆਪਣੇ ਮੁੱਦੇ 'ਤੇ ਪੰਥ ਪੰਜਾਬ ਦੀ ਆਜ਼ਾਦੀ ਦੇ ਸੰਦਰਭ ਵਿੱਚ, ਕਿ ਜਦੋਂ ਆਜ਼ਾਦੀ ਆਉਂਦੀ ਆ, ਨਵਾਂ ਵਰਲਡ ਆਰਡਰ ਸਿਰਜਿਆ ਜਾਂਦਾ, ਸੈਕਿੰਡ ਵਰਲਡ ਵਾਰ ਤੋਂ ਕਿੰਨੇ ਦੇਸ਼ ਬਣਦੇ ਨੇ? ਹਾਂਜੀ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਠੀਕ ਆ। ਹਰੇਕ ਕਨਫਲਿਕਟ ਦੇ ਵਿੱਚ ਜਿਹੜਾ ਜਦੋਂ ਵੀ ਉਹਦਾ ਰੈਜ਼ੋਲੂਸ਼ਨ ਹੁੰਦਾ ਆ, ਉਹਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਨਵੇਂ ਜਿਹੜੇ ਦੇਸ਼ ਆ ਉਹ ਜਨਮ ਲਏ, ਚਾਹੇ ਉਹ ਸੈਕਿੰਡ ਵਰਲਡ ਵਾਰ ਹੋਵੇ, ਚਾਹੇ ਉਹ ਫਸਟ ਵਰਲਡ ਵਾਰ ਹੋਵੇ ਜਾਂ ਹੋਰ ਜਿਹੜੀ ਜੰਗੀ ਗੱਲਾਂ ਹੁੰਦੀਆਂ ਆ। ਸੋ ਜਿਹੜੀ ਮੈਂ ਸਮਝਦਾ ਗੱਲਬਾਤ ਆ ਵੀ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਵੀ ਆ, ਜਿਹੜੇ ਉੱਤੇ ਅੱਜ ਜਿਹੜੀ ਉਹ ਆਪਾਂ ਪਹਿਲਾਂ ਡਿਸਕਸ ਕੀਤੀ ਬਿਸ਼ਨੋਈ ਗਰੁੱਪ ਨੂੰ ਟੈਰਰਿਸਟ ਐਲਾਨਣ ਦੀ, ਸੋ ਜਿਹੜੀ ਉਹ ਚੀਜ਼ਾਂ ਸਾਰੀਆਂ ਇਹ ਦੱਸ ਰਹੀਆਂ ਆ ਉਹ ਇਸ ਵੱਲ ਨੂੰ ਪੁਆਇੰਟ ਆਊਟ ਕਰ ਰਹੀਆਂ ਵੀ ਬੇਸ਼ੱਕ ਤੁਹਾਨੂੰ ਲੱਗਦਾ ਹੈ ਵੀ ਕੁਝ ਨਹੀਂ ਹੋ ਰਿਹਾ, ਲੇਕਿਨ ਕੁਛ ਨਾ ਕੁਛ ਜਿਹੜਾ ਆ ਉਹ ਭਾਰਤ ਦਾ ਰਿਐਕਸ਼ਨ ਜਿਹੜਾ ਮੁੜ ਮੁੜ ਕੇ ਕਹਿਣਾ ਵੀ ਉੱਥੇ ਕੁਛ ਨਹੀਂ ਗਾ, ਸਿੱਖਾਂ 'ਚ ਗੱਲ ਠੱਪ ਹੋ ਗਈ ਆ, ਸਿੱਖ ਚੁੱਪ ਕਰਕੇ ਬਹਿ ਗਏ ਆ, ਭਾਰਤ ਫਿਰ ਇੱਥੇ ਮਾਰਨ ਕਿਉਂ ਆ ਰਿਹਾ? ਇਹ ਜਿਹੜਾ ਭਾਰਤ ਦਾ ਜਾਅਲੀ ਪ੍ਰੋਪੇਗੈਂਡਾ ਜਿਹੜਾ ਸਿੱਖਾਂ 'ਚ ਬਹੁਤ ਵੱਡਾ ਘਰ ਕਰ ਗਿਆ, ਉਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੂੰ ਤੋੜਨ ਦੇ ਲਈ ਜਿਹੜੇ ਡਿਫਰੈਂਟ ਡਿਫਰੈਂਟ ਤਰੀਕੇ ਦੇ ਨਾਲ ਰੈਜ਼ੋਲੂਸ਼ਨ ਜਿਹੜਾ 509 ਵੀ ਹੋਇਆ ਆ, ਉਹ ਜਿਹੜਾ ਬਿੱਲ ਆ ਉਹਨਾਂ ਨੇ ਜਿਹੜਾ ਲਿਆਂਦਾ ਆ, ਉਹ ਅੱਜ ਮੇਰਾ ਖਿਆਲ SB 509 ਉਹਨੂੰ ਕਹਿੰਦੇ ਆ। ਮੈਂ ਸਮਝਦਾ ਉਹ ਵੀ ਇੱਕ step towards the right direction ਆ ਵੀ ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਆ ਉਹਨੂੰ ਕੋਈ ਵੀ ਫੋਰਨ ਐਂਟੀਟੀ, ਕੋਈ ਐਫਰੈਂਟ, ਕੋਈ ਗਰੁੱਪ ਜੇ ਬਣਾਏਗਾ ਤੇ ਜਿਹੜੀ ਸਟੇਟ ਆ ਜਿੱਥੇ ਜਿੱਥੇ ਉਹ ਰਾਈਟ ਗਾਰੰਟੀਡ ਆ, ਉਹ ਉਹਨੂੰ ਆਪਣੇ ਆਪ ਤੇ ਹਮਲਾ ਸਮਝੇਗੀ, ਨਾ ਕਿ ਉਸ ਗਰੁੱਪ ਦੇ ਉੱਪਰ। ਇਹ ਗੱਲ ਸਾਨੂੰ ਸਮਝਣ ਦੀ ਲੋੜ ਆ। ਕੈਨੇਡਾ ਦੇ ਵਿੱਚ freedom of expression, VOTING the expression ਜਿਹੜਾ ਆ ਉਹ ਆਪਣੇ ਦਿਮਾਗ ਦੀ, ਆਪਣੇ ਬੰਦੇ ਦੀ ਸੋਚ ਦਾ ਐਕਸਪ੍ਰੈਸ਼ਨ ਆ। ਸੋ ਇਹ ਹਮਲਾ ਕਿਸੇ ਜਾਤੀ ਕੋਆਰਡੀਨੇਟਰ ਤੇ, ਨਿੱਜਰ ਤੇ ਜਾਂ ਭਾਈ ਪੰਨੂ ਤੇ ਜਿਹੜਾ ਹਮਲਾ ਕਰਨ ਦੀ ਕੋਸ਼ਿਸ਼ ਸੀ, ਉਹ ਇੱਕ ਜਿਹੜੀ ਆ ਬੰਦੇ ਦੀ ਸੈਲਫ ਡਿਟਰਮੀਨੇਸ਼ਨ ਦੀ, ਜਿਹੜੀ ਆਪਣੀ ਰਾਏ ਨੂੰ ਪ੍ਰਗਟ ਕਰਨ ਦੀ ਜਿਹੜੀ ਗੱਲ ਆ, ਉਹਦੇ ਤੇ ਹਮਲਾ ਸੀ। ਤੇ ਉਹ ਇਹਨਾਂ ਮੁਲਕਾਂ ਦੇ ਉੱਪਰ ਜਿਹੜਾ ਹਮਲਾ, ਜਿਸ ਤਰ੍ਹਾਂ ਸੈਕਟਰੀ ਰੂਬੀਓ ਨੇ ਕਿਹਾ ਸੀ, ਮੈਂ ਸਮਝਦਾ ਇਹ ਸਟੈਪ ਇਹਨਾਂ ਨੂੰ ਲੈਣੇ ਚਾਹੀਦੇ ਆ ਔਰ ਇਹ ਮੇਕ ਸ਼ੋਰ ਕਰਨਾ ਚਾਹੀਦਾ ਵੀ ਜਿਹੜਾ ਵੀ ਬੰਦਾ ਆਪਣੀ ਕੈਨੇਡਾ ਦੀ ਧਰਤੀ ਤੇ ਆਪਣੀ ਕਿਸੇ ਵੀ ਤਰ੍ਹਾਂ ਦੀ ਰਾਏ ਰੱਖਦਾ, ਉਹਨੂੰ ਪ੍ਰਗਟ ਕਰਨ ਦਾ ਜਿਹੜਾ ਹੱਕ ਆ ਉਹ ਬਿਲਕੁਲ ਬੇਸਿਕ ਆ। ਇੱਥੇ ਕੋਈ ਧੱਕਾ, ਕੋਈ ਥਿਊਰੋਕ੍ਰੇਸੀ, ਕੋਈ ਟੋਟੈਲੀਟੇਰੀਅਨ, ਕੋਈ ਅਥਾਰਟੇਰੀਅਨ ਜਿਹੜਾ ਆ ਸਿਸਟਮ ਨਹੀਂ ਹੈਗਾ ਆ, ਇਹ ਡੈਮੋਕ੍ਰੈਟਿਕ ਸਿਸਟਮ ਹੈ ਔਰ ਮੈਂ ਸਮਝਦਾ ਵੀ ਇਹਦੇ ਤੇ ਗਾਂਹ ਵੀ ਇਹ ਪਹਿਰਾ ਦੇਣਗੇ। ਸੋ ਅੱਜ ਭਾਜੀ ਆਪਾਂ ਇੰਨੀ ਕੁ ਗੱਲ ਕਰ ਸਕਦੇ ਹਾਂ, ਫਿਰ ਕੱਲ੍ਹ।
ਹਾਂਜੀ, ਬਹੁਤ ਧੰਨਵਾਦ ਸਿੰਘ ਸਾਹਿਬ, ਆਪਾਂ ਗੱਲਬਾਤ ਕੀਤੀ ਹੈ ਕਿਉਂਕਿ ਇਹ ਸਾਡੇ ਤੇ ਤੁਹਾਡੇ ਮੁੱਦੇ ਨੇ, ਸੋ ਇਹਨਾਂ ਮੁੱਦਿਆਂ 'ਤੇ ਆਪਾਂ ਨੂੰ ਗੱਲਬਾਤ ਕਰਦੇ ਰਹਿਣਾ ਚਾਹੀਦਾ। ਆਪਾਂ ਫਿਰ ਵੀ ਮਿਲਦੇ, ਤਦ ਤੱਕ ਲਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।